ਹਾਂਜੀ ਵੀਰ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਂ ਜੀ ਸਤਨਾਮ ਸਿੰਘ ਜੀ।
ਕੀ ਗੱਲ ਹੋਈ ਆ ਵੀਰ ਨੂੰ ਆਪਣਾ, ਜਿਹੜਾ ਕੀ ਨਾਂ ਸੀ ਇਹਦਾ ਤੇ ਕਿੰਨੇ ਪਰਿਵਾਰ 'ਚ ਕਿੰਨੇ ਜੀ ਆ ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਵੀਰ ਜੀ, ਇਹ ਇੱਕ ਇਹਨਾਂ ਦਾ ਬ੍ਰਦਰ ਹੀ ਵੱਡਾ, ਉਹ ਵੀ ਚੱਲ ਵਸਿਆ ਦੁਨੀਆ ਤੋਂ, ਤੇ ਫਾਦਰ ਸਾਹਿਬ ਇਹਦੇ ਉਹ ਵੀ ਚੱਲ ਵਸੇ ਆ, ਤੇ ਇੱਕ ਇਹ ਵੀ ਚੱਲ ਵਸਿਆ ਜੀ। ਤੇ ਹੁਣ ਮਾਂ ਬੁੱਢੀ ਰਹਿ ਗਈ ਵਿਚਾਰੀ, ਤੇ ਬੱਚੇ ਆ, ਇੱਕ 2.5 ਸਾਲਾਂ ਦਾ ਹੈ ਮੁੰਡਾ ਤੇ ਕੁੜੀ 3.5 ਸਾਲਾਂ ਦੀ ਆ। ਤੇ ਬਸ ਕਮਾਈ ਵਾਲਾ ਬੰਦਾ ਕੋਈ ਨਹੀਂ ਰਹਿ ਗਿਆ ਜੀ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਨਸ਼ੇ 'ਤੇ ਥੋੜ੍ਹੀ ਬਹੁਤੀ ਠੱਲ ਪਾਈ ਜਾਵੇ, ਕਿ ਹੁਣ ਅੱਜ ਨੌਜਵਾਨ ਵੇਖ ਲਓ ਤੁਹਾਡੇ ਸਾਹਮਣੇ ਨਸ਼ੇ ਦੀ ਬਲੀ ਚੜ੍ਹ ਗਿਆ ਬੰਦਾ। ਤੇ ਇਹਨਾਂ ਦਾ ਹੁਣ ਕੋਈ ਦੇਖ ਰੇਖ ਵਾਲਾ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਕੋਈ ਕਿਸੇ ਦਾ ਕੌਣ ਬਣਦਾ।
ਬਿਲਕੁਲ। ਆਪਣਾ ਕੀ ਲੱਗਦੇ ਸੀ?
ਮੇਰਾ ਜੀ ਬ੍ਰਦਰ ਲੱਗਦਾ, ਚਾਚੇ ਦਾ ਤਾਏ ਦਾ ਮੁੰਡਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਫਿਰ, ਕੀ ਗੱਲਬਾਤ ਹੋਈ, ਕਿ ਘਰੇ ਹੋਈ ਗੱਲਬਾਤ ਕਿ ਕਿਤੇ ਪਾਸੇ?
ਨਹੀਂ ਵੀਰ ਜੀ, ਕਿ ਇਹਨਾਂ ਨੇ ਮੈਸੇਜ ਦਿੱਤਾ ਸਾਨੂੰ ਜੀ ਵੀ ਇੱਦਾਂ ਵੀ ਮਤਲਬ ਕਿ ਉੱਥੇ ਪਿਆ ਆ, ਤੇ ਅਸੀਂ ਜਾ ਕੇ ਜਦੋਂ ਵੇਖਿਆ ਜੀ ਤੇ ਫਿਰ ਲੈ ਕੇ ਆਏ ਘਰੇ। ਤੇ ਉਸ ਧਾਰ ਤੋਂ ਫਿਰ ਸਾਨੂੰ ਪਤਾ ਲੱਗਾ ਕਿ ਇਹ ਗੱਲ ਬਣੀ।
ਬਿਲਕੁਲ ਜੀ, ਬਿਲਕੁਲ। ਤੇ ਕੀ ਮੰਗ ਕਰਦੇ ਹੁਣ?
ਮੰਗ ਇਹੀ ਆ ਕਿ ਸਰਕਾਰਾਂ ਨੂੰ ਚਾਹੀਦਾ ਜੀ ਥੋੜ੍ਹੀ ਬਹੁਤੀ ਨਸ਼ੇ ਦੇ ਠੱਲ ਪਾਈ ਜਾਵੇ, ਜਿਹੜੇ ਨੌਜਵਾਨ ਆਉਣ ਵਾਲੇ ਨਸ਼ੇ ਦੇ ਅਧੀਨ ਨਾ ਹੋਣ।
ਅਬ ਕਿੰਨੇ ਮਾਵਾਂ ਦੇ ਪੁੱਤ ਤੁਰ ਗਏ ਨਾ।
ਤੇ ਇਹ ਚੀਜ਼ ਦਾ ਸਰਕਾਰਾਂ ਨੂੰ ਚਾਹੀਦਾ ਵੀ ਨਸ਼ੇ ਦੇ ਠੱਲ ਪਾਈ ਜਾਵੇ, ਨਹੀਂ ਤੇ ਫਿਰ ਇੱਦਾਂ ਜਿਵੇਂ ਤੇ ਫਿਰ ਮੱਚਦੇ ਰਹਿਣੇ ਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ। ਬਹੁਤ ਵਧੀਆ ਵੀਰ ਨੇ ਵਿਚਾਰ ਦਿੱਤੇ ਜੀ। ਹਾਂ ਵੀਰ, ਕੀ ਨਾਂ ਹੈ ਜੀ ਆਪਣਾ?
ਜਗਜੀਤ ਸਿੰਘ।
ਕੀ ਗੱਲ ਬਣੀ, ਕੀ ਲੱਗਦੇ ਸੀ ਵੀਰ ਆਪਣੇ?
ਮੇਰੇ ਤਾਏ ਦੇ ਬੇਟਾ ਜੀ।
ਤੇ ਕੀ ਗੱਲ ਬਣੀ ਜੀ ਜਿਹੜੀ?
ਇਹਨਾਂ ਦੇ ਨਾ ਜੀ ਨਸ਼ੇ ਦੇ ਓਵਰਡੋਜ਼ ਕਾਰਨ ਹੀ ਮੌਤ ਹੋ ਗਈ।
ਕਿੰਨੀ ਉਮਰ ਸੀ?
28 ਸਾਲ ਜੀ।
ਬੱਚੇ ਕਿੰਨੇ ਆ?
ਬੱਚੇ ਦੋ ਜੀ।
ਬਹੁਤ ਮਾੜੇ। ਕੀ ਮੰਗ ਕਰਦੇ ਜੀ ਹੁਣ?
ਇਹੀ ਸਰਕਾਰ ਨੂੰ ਮੰਗ ਕਰਦੇ ਆ ਕਿ ਨਸ਼ਾ ਘੱਟ ਤੋਂ ਘੱਟ ਹੋਵੇ, ਇਸ ਤਰ੍ਹਾਂ ਬੰਦ ਹੋ ਜੇ।
ਬਿਲਕੁਲ ਜੀ, ਪੱਕਾ ਹੱਲ ਹੋ ਜਾਣ ਜੀ।
ਮੁੰਡੇ ਮਰ ਰਹੇ ਆ,
ਮਾਵਾਂ ਦੇ ਪੁੱਤ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਬੜੀ ਦੁੱਖ ਵਾਲੀ ਗੱਲ ਹੈ ਨਾ।
ਹਾਂਜੀ।
ਤੇ ਇੱਕ ਬ੍ਰਦਰ ਦੱਸਦੇ ਪਹਿਲੋਂ ਵੀ ਵਿਚਾਰਿਆਂ ਦਾ।
ਉਹਨਾਂ ਦਾ ਵੀ ਨਸ਼ੇ ਦੀ ਓਵਰਡੋਜ਼ ਕਾਰਨ ਹੀ ਮੌਤ ਹੋਈ ਜੀ।
ਮੌਤ ਹੋਈ ਹੈ ਜੀ, ਤੇ ਘਰ ਹੀ ਤੈਅ ਹੋ ਗਿਆ ਹੈ ਨਾ?
ਘਰ ਹੀ ਤੈਅ ਹੋ ਗਿਆ ਜੀ।
ਤੇ ਬੱਚਿਆਂ ਦੀ ਦੇਖ ਰੇਖ ਲਈ ਵੀ ਚਾਹੀਦਾ ਕੋਈ ਸਰਕਾਰ ਕੋਈ ਨਾ ਕੋਈ ਪੱਕਾ ਕੋਈ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਵੇ, ਹੈ ਨਾ?
ਹਾਂਜੀ, ਹਾਂਜੀ।
ਕੋਈ ਮੁਆਵਜ਼ੇ ਦੀ ਮੰਗ ਕਰਦੇ?
ਹਾਂਜੀ, ਹਾਂਜੀ।
ਬਿਲਕੁਲ ਜੀ, ਕੋਈ ਬੱਚਿਆਂ ਦਾ ਹੈ ਨਾ?
ਹਾਂਜੀ।
ਵੀ ਬੱਚਿਆਂ ਦਾ ਹਿਸਾਬ ਨਾਲ।
ਗਰੀਬ ਪਰਿਵਾਰ ਆ ਜੀ, ਡੰਗ ਦਾ ਡੰਗ ਰੋਟੀ ਪੱਕਦੀ ਆ ਤੇ ਹੁਣ ਕਮਾਉਣ ਵਾਲਾ ਵੀ ਦਿਹਾੜੀ ਧੱਪੇ ਕੋਈ ਜਾਣ ਵਾਲਾ ਨਹੀਂ ਬੰਦਾ ਰਹਿ ਗਿਆ। ਇਹ ਕਰਕੇ ਸਰਕਾਰ ਨੂੰ ਅਪੀਲ ਆ ਵੀ ਥੋੜ੍ਹੀ ਬਹੁਤੀ ਉਹਨਾਂ ਦੀ ਮੁੱਢਲੀ ਸੇਵਾ ਕੀਤੀ ਜਾਵੇ।
ਬਿਲਕੁਲ।
ਤੇ ਪੰਚਾਇਤ ਨੂੰ ਵੀ ਇਹ ਚੀਜ਼ ਚਾਹੀਦੀ ਆ ਕਿ ਸਭਰਾ ਪਿੰਡ ਦੀ ਪੰਚਾਇਤ ਜਿੰਨੀ ਵੀ, ਉਹਨਾਂ ਨੂੰ ਵੀ ਚਾਹੀਦਾ ਵੀ ਮੁੱਢਲੀ ਸੇਵਾ ਥੋੜ੍ਹੀ ਬਹੁਤੀ ਇਹਦੀ ਜਿਹੜੀ ਮਾਂ ਹੈ ਉਹਨੂੰ ਦਿੱਤੀ ਜਾਵੇ।
ਹਾਂ, ਵੀ ਅਖੰਡ ਪਾਠ ਸਾਹਿਬ ਭੋਗ ਭਾਗ ਵੀ ਗਾਂਹ ਪਵਾਉਣੇ, ਖਰਚੇ ਲੱਗਣੇ ਹੈ ਨਾ?
ਹਾਂਜੀ, ਖਰਚੇ ਲੱਗਣੇ ਆ ਜੀ, ਤੇ ਇਹ ਤੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਲੋ।
ਬਿਲਕੁਲ ਜੀ।
ਤੇ ਡੰਗ ਦਾ ਡੰਗ ਸਰਦਾ ਸੀ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੋਊਗਾ।
ਬਿਲਕੁਲ ਜੀ, ਬਿਲਕੁਲ। ਤੇ ਹਾਂਜੀ ਅੰਗਰੇਜ਼ ਸਿੰਘ ਜੀ, ਕੀ ਨਾਂ ਹੈ ਆਪਣਾ ਵੀਰ ਜੀ?
ਵੀਰ ਅੰਗਰੇਜ਼ ਸਿੰਘ ਨਾਂ ਹੁੰਦਾ।
ਤੇ ਕੀ ਗੱਲ ਬਣੀ, ਕੀ ਲੱਗਦੇ ਸੀ ਆਪਣੇ?
ਇਹ ਵੀ ਜੀ ਆਪਣੇ ਮਹੱਲੇ ਦੇ ਵਿੱਚ ਚਾਚਾ ਜੀ ਦੇ ਲੜਕੇ ਹੀ ਆਪਣੇ।
ਭਰਾ ਹੀ ਸੀਗੇ ਜੀ।
ਹਾਂਜੀ ਹਾਂਜੀ, ਆਹ ਭਰਾ ਹੀ ਲਾ ਲਓ ਤੁਸੀਂ। ਇਹ ਨਾ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ। ਇਹ ਨਸ਼ੇ ਦੀ ਪੀੜ ਵਿੱਚ ਚੜਿਆ ਪੰਜਾਬ, ਬਹੁਤ ਮਾੜੀ ਗੱਲ ਆ। ਇੱਕ ਗੱਲ ਵਾ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦੇ ਆ ਤੇ ਪਹਿਲੀ ਵਾਰ ਇਹ ਸੁਣਿਆ ਵਾ ਵੀ ਉੱਥੇ ਟੀਕੇ ਲਾ ਕੇ ਮੁੰਡੇ ਮਰਨ ਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ। ਫੁੱਲ ਅਸੀਂ ਵਿਰੋਧ ਕਰਦੇ ਇਹ ਗੱਲੋਂ ਸਰਕਾਰ ਦਾ। ਸਰਕਾਰ ਨੂੰ ਚਾਹੀਦੀ ਆ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਨਹੀਂ ਤੇ ਮੁੰਡੇ ਪੜ੍ਹਨੇ ਚਾਹੀਦੇ, ਚਲੋ ਕੋਈ ਖੇਡਾਂ ਮੱਲਾਂ ਦੇ ਵਿੱਚ ਨਾਂ ਬੜਾ ਸਭਰਾ ਦਾ, ਪਰ ਇਹ ਗੱਲੋਂ ਨਸ਼ੇ ਦੀ ਪੀੜਤ ਬਹੁਤ ਜ਼ਿਆਦਾ ਕੰਮ ਗਲਤ ਹੋ ਰਿਹਾ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਚਲੋ ਥੋੜ੍ਹੀ ਤੋਂ ਥੋੜ੍ਹੀ ਬਹੁਤੀ ਚੋਂ ਮਦਦ ਕੀਤੀ ਜਾਵੇ ਇਹਨਾਂ ਦੀ।
ਬਿਲਕੁਲ ਜੀ। ਕਿੰਨੇ ਪਰਿਵਾਰ ਦੇ ਜੀ ਆ ਘਰ 'ਚ?
ਇਹ ਸਿਰਫ ਹੁਣ ਇਕੱਲਾ ਹੀ ਮੁੰਡਾ ਵਾ ਤੇ ਇਹਦੀ ਵੀ ਡੈਥ ਹੋ ਗਈ। ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਕੋਈ ਨਹੀਂ ਇਸ ਵਕਤ ਇਹਨਾਂ ਦੇ।
ਮਾਤਾ ਹੀ ਆ।
ਹਾਂ, ਮਾਤਾ ਹੀ ਆ ਇਕੱਲੇ, ਬਜ਼ੁਰਗ, ਉਹ ਵੀ ਕਿਤੇ ਜਾ ਨਹੀਂ ਸਕਦੇ। ਤੇ ਪਿੰਡ ਦੀ ਪੰਚਾਇਤ ਨੂੰ ਵੀ ਤੇ ਚਲੋ ਸਰਕਾਰ ਨੂੰ ਵੀ ਬੇਨਤੀ ਆ ਵੀ ਜਿੰਨਾ ਵੀ ਚਲੋ ਹੋ ਸਕੇ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।
ਬਿਲਕੁਲ ਜੀ, ਫਤਿਹ।
ਵਾਹਿਗੁਰੂ ਖਾਲਸਾ।
ਬਹੁਤ ਵਧੀਆ ਜੀ, ਵੀਰਾਂ ਨੇ ਵਿਚਾਰ ਦਿੱਤੇ ਆ ਜੀ। ਦੇਖੋ ਕਿੰਨੇ ਜਿਹੜੇ ਚਿੱਟੇ ਦੀ ਭੇਟ ਚੜ੍ਹ ਚੜ੍ਹ ਕੇ ਨੌਜਵਾਨਾਂ ਦੀਆਂ ਇਸ ਦੁਨੀਆ ਤੋਂ ਅਲਵਿਦਾ ਕਹਿ ਰਹੇ ਆ ਜੀ, ਤੇ ਇਹਨਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਹੜਾ ਨਸ਼ੇ ਨੂੰ ਠੱਲ ਪਾਈ ਜਾਵੇ, ਮਾਰੂ ਨਸ਼ਿਆਂ ਨੂੰ। ਇਸੇ ਕਰਕੇ ਵਾਰਾਂ ਨੂੰ ਅਸੀਂ ਸਰਕਾਰਾਂ ਨੂੰ ਬੜੇ ਲੰਮੇ ਸਮੇਂ ਤੋਂ ਇਹੋ ਗੱਲ ਕਹਿੰਦੇ ਆ ਰਹੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੇ ਮਾਰੂ ਨਸ਼ੇ ਬੰਦ ਕਰਕੇ ਜੀ ਕੋਈ ਪੱਕਾ ਹੱਲ ਕੀਤਾ ਜਾਵੇ, ਕੋਈ ਜਿਹੜੇ ਨੌਜਵਾਨ ਵੀਰ ਜਿਹੜੇ ਬਚ ਸਕਣ ਜੀ। ਧੰਨਵਾਦ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਪਰਿਵਾਰ ਦਾ ਸਹਿਯੋਗ ਦਿਓ ਜੀ। ਹਾਂ, ਕੀ ਵੀਰ ਦਾ ਨੰਬਰ ਆ? ਕੋਈ ਨੰਬਰ ਦੱਸ ਦਿਓ ਜਿਹੜਾ ਪਰਿਵਾਰ ਦਾ ਕਿਸੇ ਨੇ।
ਇਹਨਾਂ ਦਾ ਘਰ ਦਾ ਨੰਬਰ ਹੈਗਾ ਜੀ 62846 10832।
ਹਾਂਜੀ। ਇਹ ਪਰਿਵਾਰ ਦਾ ਨੰਬਰ ਹੈ ਜੀ?
ਹਾਂਜੀ, ਇਹ ਪਰਿਵਾਰ ਦਾ ਨੰਬਰ ਹੈ ਜੀ।
ਬਿਲਕੁਲ ਜੀ, ਬਿਲਕੁਲ। ਇਹ ਪਰਿਵਾਰ ਦਾ ਨੰਬਰ ਆ ਜੀ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ ਜੀ, ਕਿਉਂਕਿ ਛੋਟੇ ਛੋਟੇ ਬੱਚੇ ਆ। ਚਲੋ ਕੋਈ ਨਗਰ ਵਾਲਿਆਂ ਨੂੰ ਬੇਨਤੀ ਆ ਖਾਸ ਕਰਕੇ, ਚਲੋ ਥੋੜ੍ਹਾ ਥੋੜ੍ਹਾ ਸਹਿਯੋਗ ਕਰੋ ਤੇ ਜਿਹੜਾ ਆਪਣਾ ਇਹ ਪਰਿਵਾਰ ਕੋਈ ਆਪਣਾ।
NRI ਵੀਰਾਂ ਨੂੰ ਵੀ ਬੇਨਤੀ ਆ ਵੀ ਹੈਲਪ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਥੋੜ੍ਹਾ ਬਹੁਤ ਸਹਿਯੋਗ ਦਿਓ ਜੀ ਤੇ ਕਰ ਦਿਓ ਵੀਡੀਓ ਸ਼ੇਅਰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੰਬਰ ਉੱਦਾਂ ਆਪਾਂ ਵੀਡੀਓ 'ਤੇ ਲਿਖ ਦਿੰਦੇ, ਕਲਿੱਕ ਕਰ ਦਿੰਦੇ।
ਕੋਈ ਨਹੀਂ, ਉਹ ਵਿੱਚ ਬੋਲ ਦਿੱਤਾ, ਕੋਈ ਗੱਲ ਨਹੀਂ।